ਜਿਹੜੇ ਯਾਸੀਨ ਮਲਿਕ ਆ, ਇਹ ਜੰਮੂ ਕਸ਼ਮੀਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਆ, ਜੰਮੂ ਕਸ਼ਮੀਰ ਲਿਬਰੇਸ਼ਨ ਫਰੰਟ ਦੇ ਉਹ ਪਹਿਲੇ ਮੁਖੀ ਆ, ਹਨਾ। ਸੋ ਉਹ ਲਗਾਤਾਰ ਉਹਦੇ ਵਿੱਚੋਂ ਸਤਾਸੀ ਸਤਾਸੀ ਤੋਂ ਇਹਨਾਂ ਨੇ ਸ਼ੁਰੂ ਕਰਿਆ, ਅਠਾਸੀ ਤੱਕ ਆ ਕੇ ਇਹ ਹਥਿਆਰਬੰਦ ਸੰਘਰਸ਼ 'ਚ ਰਹੇ, ਹਨਾ। ਉਹ ਤੋਂ ਬਾਅਦ ਲਗਾਤਾਰ ਡੈਮੋਕ੍ਰੈਟਿਕ ਢੰਗ ਨਾਲ ਵੀ ਚੱਲਦੇ ਰਹੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਭਾਰਤ ਸਰਕਾਰ ਨੇ ਫੋਰਨ ਫੰਡਿੰਗ ਦੇ ਹਿਸਾਬ ਚੋਂ ਇਹ ਕਾਫੀ ਸਾਰੇ ਹੁਰੀਅਤ ਦੇ ਜਿਹੜੇ ਲੀਡਰ ਹੈਗੇ ਉਹ ਫੜੇ ਹੋਏ ਨੇ। ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਹੈਗੀ ਆ। ਹੁਣ ਸੀਬੀਆਈ ਅਦਾਲਤ ਵਿੱਚ ਗਈ ਆ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸੋ ਯਾਸੀਨ ਮਲਿਕ ਨੇ ਪਿਛਲੇ ਦਿਨੀ ਅਦਾਲਤ ਵਿੱਚ ਇੱਕ ਹਲਫਨਾਮਾ ਦਾਇਰ ਕਰਿਆ ਵੀ ਮੈਂ ਭਾਰਤ ਸਰਕਾਰ ਦਾ ਇੱਕ ਸ਼ਾਂਤੀ ਦਾ ਦੂਤ ਸੀ, ਜਿਹਨੂੰ ਤੁਸੀਂ ਅੱਜ ਕਹਿ ਰਹੇ ਹੋ ਵੀ ਇਹ ਟੈਰਰਿਸਟ ਫੰਡਿੰਗ ਦਾ ਮਾਮਲੇ ਵਿੱਚ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਉਹ ਕਹਿੰਦੇ ਵੀ ਜਿਹੜੀ ਹਾਫ ਜਿਹੜੇ ਲਸ਼ਕਰੇ ਤੋਇਬਾ ਦੇ ਮੁਖੀ ਹੈਗੇ ਹਾਫਿਜ਼ ਸੈਯਦ, ਉਹਨਾਂ ਨਾਲ ਮੇਰੀ ਮੁਲਾਕਾਤ ਦਾ ਪ੍ਰਬੰਧ ਵੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਦੇ ਆਫਿਸ ਨੇ ਔਰ ਆਈਬੀ ਦੇ ਸਪੈਸ਼ਲ ਡਾਇਰੈਕਟਰ ਵੀ ਕੇ ਜੋਸ਼ੀ ਉਹਨਾਂ ਨੇ ਕਰਿਆ ਸੀ ਵੀ ਇਹ ਬਹੁਤ ਵੱਡੀ ਪੱਧਰ ਤੇ ਜਿਹੜਾ ਹੈਗਾ ਹਾਫਿਜ਼ ਸੈਯਦ ਨਾਲ ਮੇਰੀ ਮੁਲਾਕਾਤ ਕਰਾਈ ਗਈ, ਮੈਂ ਜਾ ਕੇ ਉਹ ਮੁਲਾਕਾਤ ਕਰੀ ਔਰ
ਉਹ ਉਹ ਕਹਿ ਰਹੇ ਕਿ ਇਹਨਾਂ ਨੇ ਮੁਲਾਕਾਤ ਕਰਵਾਈ ਔਰ ਉਹੀ ਮੁਲਾਕਾਤ ਦਾ ਹਵਾਲਾ ਦੇ ਕੇ ਇਹਨਾਂ ਨੂੰ ਫਾਂਸੀ ਦੀ ਫਾਂਸੀ ਦੀ ਸਜ਼ਾ ਮੇਰਾ ਖਿਆਲ ਉਹਦੀ ਕਰਕੇ ਹੀ ਮੰਗ ਰਹੇ ਹੈਗੇ ਨਾ।
ਗ੍ਰਿਫਤਾਰ ਕਰਿਆ ਗਿਆ। ਯੂਐਸ ਦੇ ਅਸਿਸਟੈਂਟ ਸੈਕਟਰੀ ਆਫ ਸਟੇਟ ਆ ਜਿਹੜੇ ਕ੍ਰਿਸਟੀਨਾ ਰੋਕਾ, ਉਹਨਾਂ ਨੂੰ ਮਿਲਿਆ ਭਾਰਤ ਸਰਕਾਰ ਦੀ ਤਰਫ ਤੋਂ। ਧੀਰੂ ਭਾਈ ਅੰਬਾਨੀ ਨਾਲ ਮੇਰੀਆਂ ਮੁਲਾਕਾਤਾਂ ਹੋਈਆਂ ਜਿਹੜੇ ਅਨਿਲ ਅੰਬਾਨੀ ਦੇ ਪਿਤਾ ਜੀ ਸੀ। ਆਰ ਕੇ ਮਿਸ਼ਰਾ ਜਿਹੜੇ ਅਟਲ ਬਿਹਾਰੀ ਵਾਜਪਾਈ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ, ਆਈਬੀ ਦੇ ਡਾਇਰੈਕਟਰ ਸ਼ਿਆਮਲ ਦੱਤ ਨਾਲ ਮਿਲਾ ਹੋਇਆ, ਮਨਮੋਹਨ ਸਿੰਘ ਨਾਲ, ਨਜਮਾ ਹੈਪਤੁੱਲਾ ਨਾਲ, ਸੋਨੀਆ ਗਾਂਧੀ ਨਾਲ ਤੇ ਇੰਡੀਅਨ ਇੰਟੈਲੀਜੈਂਸ ਦੀ ਸਮੁੱਚੀ ਜਿਹੜੀ ਟੀਮ ਹੈਗੀ ਆ, ਮੈਂ ਉਹਨਾਂ ਨਾਲ ਮਿਲ ਕੇ ਜੰਮੂ ਕਸ਼ਮੀਰ ਵਿੱਚ ਸ਼ਾਂਤੀ ਲਈ ਜਿਹੜਾ ਹੈਗਾ ਉਹ ਕਾਰਜ ਕਰਦਾ ਰਿਹਾ। ਕਹਿੰਦਾ ਜਿਹੜਾ ਹੁਣ ਮੇਰੇ ਕੇਸ 'ਚ ਪਾਇਆ ਗਿਆ ਵੀ ਮੇਰਾ ਈਮੇਲ ਅਕਾਊਂਟ ਆ ਜਿਹੜਾ, ਉਹ ਜੀਮੇਲ ਦਾ ਅਕਾਊਂਟ ਆ ਜਿਹੜਾ ਆਈਬੀ ਦੇ ਡਾਇਰੈਕਟਰ ਨਿਸ਼ਚਲ ਸੰਧੂ ਨੇ ਬਣਾਇਆ ਸੀ, ਉਹ ਉਹਨਾਂ ਵੱਲੋਂ ਬਣਾਇਆ ਗਿਆ ਮੇਰਾ ਅਕਾਊਂਟ ਹੈਗਾ, ਜਿਹਦੇ ਤਹਿਤ ਮੈਂ ਪਾਕਿਸਤਾਨ ਵਿੱਚ ਬੈਠੀ ਜਿਹੜੀ ਖਾੜਕੂ ਲੀਡਰਸ਼ਿਪ ਆ ਉਹਨਾਂ ਨਾਲ ਇੰਟਰੈਕਟ ਕਰਕੇ ਉਹਨਾਂ ਨਾਲ ਰਾਬਤਾ ਬਣਾਇਆ ਤੇ ਫਿਰ ਜਿਹੜਾ ਹੈਗਾ ਹੈਗਾ ਮੈਂ ਮਿਲਿਆ। ਸੋ ਉਹਨੇ ਬਹੁਤ ਵੱਡੇ ਸਨਸਨੀਖੇਜ਼ ਖੁਲਾਸੇ ਆ ਜਿਹੜੇ ਯਾਸੀਨ ਮਲਿਕ ਨੇ ਕਰੇ।
ਹਾਂ, ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਆ ਯਾਸੀਨ ਮਲਿਕ ਦੀ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਅਦਾਲਤ ਦੇ ਵਿੱਚ ਇੱਕ ਹਲਫਨਾਮਾ ਦਿੱਤਾ ਜਾਂਦਾ ਹੈ ਔਰ ਉਹ ਹਲਫਨਾਮਾ ਭਾਰਤੀ ਤੰਤਰ ਦੀ ਪੂਰੀ ਆਪਾਂ ਕਹਿ ਸਕਦੇ ਹਾਂ ਕਿ ਪੋਲ ਖੋਲਦਾ ਹੈਗਾ ਹੈ। ਸਰਕਾਰ ਦਾ ਅਜੇ ਤੇ ਕੋਈ ਪ੍ਰਤੀਕਰਮ ਨਹੀਂ ਆਇਆ ਹੈਗਾ ਬਕਾਇਦਾ। ਸਰਕਾਰ ਦਾ ਜਦੋਂ ਪ੍ਰਤੀਕਰਮ ਆਏਗਾ ਤੇ ਉਹਨਾਂ ਦਾ ਕਿਹੋ ਜਿਹਾ ਆਉਣਾ ਉਹ ਆਪਾਂ ਨੂੰ ਪਤਾ ਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਸ ਦੇ ਵਿੱਚ ਵੱਡੇ ਨਾਮ, ਖਾਸ ਕਰਕੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਨਾਮ ਹੈਗਾ ਏ, ਬਾਕੀ ਦੇ ਪ੍ਰਧਾਨ ਮੰਤਰੀਆਂ ਦੇ ਨਾਮ ਹੈਗੇ ਨੇ ਕਿ ਕਿਵੇਂ ਜਿਹੜਾ ਹੈ ਇਹਨਾਂ ਪੱਚੀ ਤੀਹ ਸਾਲਾਂ ਦੇ ਦੌਰਾਨ ਵੱਡੇ ਵੱਡੇ ਲੋਕਾਂ ਦੇ ਨਾਲ ਮੁਲਾਕਾਤਾਂ ਹੋਈਆਂ, ਕੀ ਕੁਝ ਇਸ ਦੇ ਵਿੱਚ ਹੈਗਾ। ਕਾਫੀ ਇਹਦੀ ਚਰਚਾ ਮੀਡੀਆ ਦੇ ਵਿੱਚ ਜਿਹੜੀ ਹੋ ਰਹੀ ਹੈਗੀ।
ਹਾਂ, ਜਿਹੜੇ ਯਾਸੀਨ ਮਲਿਕ ਆ, ਇਹ ਜੰਮੂ ਕਸ਼ਮੀਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਆ, ਜੰਮੂ ਕਸ਼ਮੀਰ ਲਿਬਰੇਸ਼ਨ ਫਰੰਟ ਦੇ ਉਹ ਪਹਿਲੇ ਮੁਖੀ ਆ, ਹਨਾ। ਸੋ ਉਹ ਲਗਾਤਾਰ ਉਹਦੇ ਵਿੱਚੋਂ ਸਤਾਸੀ ਸਤਾਸੀ ਤੋਂ ਇਹਨਾਂ ਨੇ ਸ਼ੁਰੂ ਕਰਿਆ, ਅਠਾਸੀ ਤੱਕ ਆ ਕੇ ਇਹ ਹਥਿਆਰਬੰਦ ਸੰਘਰਸ਼ 'ਚ ਰਹੇ, ਹਨਾ।
ਉਹ ਤੋਂ ਬਾਅਦ ਲਗਾਤਾਰ ਡੈਮੋਕ੍ਰੈਟਿਕ ਢੰਗ ਨਾਲ ਵੀ ਚੱਲਦੇ ਰਹੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਭਾਰਤ ਸਰਕਾਰ ਨੇ ਫੋਰਨ ਫੰਡਿੰਗ ਦੇ ਹਿਸਾਬ ਚੋਂ ਇਹ ਕਾਫੀ ਸਾਰੇ ਹੁਰੀਅਤ ਦੇ ਜਿਹੜੇ ਲੀਡਰ ਹੈਗੇ ਉਹ ਫੜੇ ਹੋਏ ਨੇ। ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ ਹੈਗੀ ਆ। ਹੁਣ ਸੀਬੀਆਈ ਅਦਾਲਤ ਵਿੱਚ ਗਈ ਆ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਯਾਸੀਨ ਮਲਕ ਨੂੰ। ਸੋ ਯਾਸੀਨ ਮਲਕ ਨੇ ਪਿਛਲੇ ਦਿਨੀ ਅਦਾਲਤ ਵਿੱਚ ਇੱਕ ਹਲਫਨਾਮਾ ਦਾਇਰ ਕਰਿਆ ਵੀ ਮੈਂ ਭਾਰਤ ਸਰਕਾਰ ਦਾ ਇੱਕ ਸ਼ਾਂਤੀ ਦਾ ਦੂਤ ਸੀ, ਜਿਹਨੂੰ ਤੁਸੀਂ ਅੱਜ ਕਹਿ ਰਹੇ ਹੋ ਵੀ ਇਹ ਟੈਰਰਿਸਟ ਫੰਡਿੰਗ ਦਾ ਮਾਮਲੇ ਵਿੱਚ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਦੇ ਚੋਂ ਇੱਕ ਇੱਕ ਹੋਰ ਗੱਲ ਸਾਹਮਣੇ ਆਉਂਦੀ ਵੀ ਕਿਸ ਤਰ੍ਹਾਂ ਸਰਕਾਰਾਂ ਆਪਣੇ ਜਿਹੜੇ ਆਪਣੇ ਟਾਊਟ ਹੁੰਦੇ ਆ ਉਹਨਾਂ ਨੂੰ ਵਰਤ ਕੇ ਸਿੱਟ ਦਿੰਦੀਆਂ, ਜਿਹੜੇ ਆਪਣੇ ਕੈਟ ਹੁੰਦੇ ਆ ਉਹਨਾਂ ਨੂੰ ਵਰਤ ਕੇ ਸਿੱਟਦੀਆਂ। ਉਹ ਕਹਿੰਦਾ ਵੀ ਮੈਂ ਜੰਮੂ ਕਸ਼ਮੀਰ ਲਿਬਰੇਸ਼ਨ ਫਰੰਟ ਦਾ ਮੈਂਬਰ ਸੀਗਾ, ਪਰ ਕਿਸੇ ਮੌਕੇ ਤੇ ਆ ਕੇ ਖਾਸ ਕਰਕੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦਾ ਉਹਨੇ ਜ਼ਿਕਰ ਕਰਿਆ, ਉਹਨਾਂ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ ਰਜੇਸ਼ ਮਿਸ਼ਰਾ, ਕਹਿੰਦਾ ਵੀ ਉਹ ਲਗਾਤਾਰ ਆ ਮੈਨੂੰ ਮਿਲਦੇ ਰਹੇ ਹੈਗੇ। ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੁਸੀਂ ਹਥਿਆਰਬੰਦ ਰਸਤਾ ਛੱਡ ਕੇ ਡੈਮੋਕ੍ਰੈਟਿਕਲੀ ਜਿਹੜਾ ਹੈਗਾ ਵੀ ਉਹ ਭਾਰਤ ਸਰਕਾਰ ਦਾ ਸਾਥ ਦਿਓ ਤਾਂ ਕਿ ਅਸੀਂ ਜੰਮੂ ਕਸ਼ਮੀਰ ਵਿੱਚ ਆ ਜਿਹੜੀ ਉਹ ਸ਼ਾਂਤੀ ਆ ਜਿਹੜੀ ਬਣਾਈ ਜਾ ਰੱਖੀ ਹੈ। ਉਹ ਕਹਿੰਦੇ ਵੀ ਜਿਹੜੀ ਹਾਫ ਜਿਹੜੇ ਲਸ਼ਕਰੇ ਤੋਇਬਾ ਦੇ ਮੁਖੀ ਹੈਗੇ ਹਾਫਿਜ਼ ਸੈਯਦ, ਉਹਨਾਂ ਨਾਲ ਮੇਰੀ ਮੁਲਾਕਾਤ ਦਾ ਪ੍ਰਬੰਧ ਵੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਦੇ ਆਫਿਸ ਨੇ ਔਰ ਆਈਬੀ ਦੇ ਸਪੈਸ਼ਲ ਡਾਇਰੈਕਟਰ ਵੀ ਕੇ ਜੋਸ਼ੀ ਉਹਨਾਂ ਨੇ ਕਰਿਆ ਸੀ। ਵੀ ਇਹ ਬਹੁਤ ਵੱਡੀ ਪੱਧਰ ਤੇ ਜਿਹੜਾ ਹੈਗਾ ਹਾਫਿਜ਼ ਸੈਯਦ ਨਾਲ ਮੇਰੀ ਮੁਲਾਕਾਤ ਕਰਾਈ ਗਈ, ਮੈਂ ਜਾ ਕੇ ਉਹ ਮੁਲਾਕਾਤ ਕਰੀ।
ਔਰ ਉਹ ਉਹ ਕਹਿ ਰਹੇ ਕਿ ਇਹਨਾਂ ਨੇ ਮੁਲਾਕਾਤ ਕਰਵਾਈ ਔਰ ਉਹੀ ਮੁਲਾਕਾਤ ਦਾ ਹਵਾਲਾ ਦੇ ਕੇ ਇਹਨਾਂ ਨੂੰ ਫਾਂਸੀ ਦੀ ਫਾਂਸੀ ਦੀ ਸਜ਼ਾ ਮੇਰਾ ਖਿਆਲ ਉਹਦੀ ਕਰਕੇ ਹੀ ਮੰਗ ਰਹੇ ਹੈਗੇ ਨਾ।
ਗ੍ਰਿਫਤਾਰ ਕਰਿਆ ਗਿਆ, ਉਹ ਕਹਿੰਦਾ ਵੀ ਵੀ ਕੇ ਜੋਸ਼ੀ ਜਿਹੜੇ ਆਈਬੀ ਦੇ ਸਪੈਸ਼ਲ ਡਾਇਰੈਕਟਰ ਹੈਗੇ ਆ, ਉਹਨਾਂ ਨੇ ਮੇਰੀ ਮੁਲਾਕਾਤ ਦਾ ਪ੍ਰਬੰਧ ਕਰਵਾਇਆ ਹਾਫਿਜ਼ ਸੈਯਦ ਨਾਲ ਤੇ ਦੂਸਰਿਆਂ ਨਾਲ। ਉਹਨਾਂ ਨੂੰ ਮੈਂ ਇਹ ਬੇਨਤੀ ਕਰੀ ਸੀ ਵੀ ਭਾਰਤ ਸਰਕਾਰ ਚਾਹੁੰਦੀ ਆ ਵੀ ਤੁਸੀਂ ਜੰਮੂ ਕਸ਼ਮੀਰ ਵਿੱਚ ਹਥਿਆਰਬੰਦ ਕਾਰਵਾਈਆਂ ਨਾ ਕਰੋ ਤੇ ਸ਼ਾਂਤੀ ਨਾਲ ਆ ਜਿਹੜਾ ਇਸ ਮਸਲੇ ਨੂੰ ਅੱਗੇ ਵਧਾਓ। ਕਹਿੰਦਾ ਵੀ ਜਿਹੜਾ ਹੁਣ ਤੇ ਤੇ ਮੈਂ ਕਹਿੰਦਾ ਵੀ you U S ਦੇ ਅਸਿਸਟੈਂਟ ਸੈਕਟਰੀ ਆਫ ਸਟੇਟ ਆ ਜਿਹੜੇ ਕ੍ਰਿਸਟੀਨਾ ਰੋਕਾ, ਉਹਨਾਂ ਨੂੰ ਮਿਲਿਆ ਭਾਰਤ ਸਰਕਾਰ ਦੀ ਤਰਫ ਤੋਂ। ਧੀਰੂ ਭਾਈ ਅੰਬਾਨੀ ਨਾਲ ਮੇਰੀਆਂ ਮੁਲਾਕਾਤਾਂ ਹੋਈਆਂ ਜਿਹੜੇ ਅਨਿਲ ਅੰਬਾਨੀ ਦੇ ਪਿਤਾ ਜੀ ਸੀ। ਆਰ ਕੇ ਮਿਸ਼ਰਾ ਜਿਹੜੇ ਅਟਲ ਬਿਹਾਰੀ ਵਾਜਪਾਈ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ, ਆਈਬੀ ਦੇ ਡਾਇਰੈਕਟਰ ਸ਼ਿਆਮਲ ਦੱਤ ਨਾਲ ਮਿਲਾ ਹੋਇਆ, ਮਨਮੋਹਨ ਸਿੰਘ ਨਾਲ, ਨਜਮਾ ਹੈਪਤੁੱਲਾ ਨਾਲ, ਸੋਨੀਆ ਗਾਂਧੀ ਨਾਲ ਤੇ ਇੰਡੀਅਨ ਇੰਟੈਲੀਜੈਂਸ ਦੀ ਸਮੁੱਚੀ ਜਿਹੜੀ ਟੀਮ ਹੈਗੀ ਆ, ਮੈਂ ਉਹਨਾਂ ਨਾਲ ਮਿਲ ਕੇ ਜੰਮੂ ਕਸ਼ਮੀਰ ਵਿੱਚ ਸ਼ਾਂਤੀ ਲਈ ਜਿਹੜਾ ਹੈਗਾ ਉਹ ਕਾਰਜ ਕਰਦਾ ਰਿਹਾ। ਕਹਿੰਦਾ ਜਿਹੜਾ ਹੁਣ ਮੇਰੇ ਕੇਸ 'ਚ ਪਾਇਆ ਗਿਆ ਵੀ ਮੇਰਾ ਈਮੇਲ ਅਕਾਊਂਟ ਆ ਜਿਹੜਾ, ਉਹ ਜੀਮੇਲ ਦਾ ਅਕਾਊਂਟ ਆ ਜਿਹੜਾ ਆਈਬੀ ਦੇ ਡਾਇਰੈਕਟਰ ਨਿਸ਼ਚਲ ਸੰਧੂ ਨੇ ਬਣਾਇਆ ਸੀ, ਉਹ ਉਹਨਾਂ ਵੱਲੋਂ ਬਣਾਇਆ ਗਿਆ ਮੇਰਾ ਅਕਾਊਂਟ ਹੈਗਾ, ਜਿਹਦੇ ਤਹਿਤ ਮੈਂ ਪਾਕਿਸਤਾਨ ਵਿੱਚ ਬੈਠੀ ਜਿਹੜੀ ਖਾੜਕੂ ਲੀਡਰਸ਼ਿਪ ਆ ਉਹਨਾਂ ਨਾਲ ਇੰਟਰੈਕਟ ਕਰਕੇ ਉਹਨਾਂ ਨਾਲ ਰਾਬਤਾ ਬਣਾਇਆ ਤੇ ਫਿਰ ਜਿਹੜਾ ਹੈਗਾ ਹੈਗਾ ਮੈਂ ਮਿਲਿਆ। ਸੋ ਉਹਨੇ ਬਹੁਤ ਵੱਡੇ ਸਨਸਨੀਖੇਜ਼ ਖੁਲਾਸੇ ਆ ਜਿਹੜੇ ਯਾਸੀਨ ਮਲਕ ਨੇ ਕਰਿਆ ਵੀ ਅੱਜ ਤੁਸੀਂ ਮੈਨੂੰ ਫਾਂਸੀ ਦੇਣ ਦੀਆਂ ਗੱਲਾਂ ਕਰਦੇ ਹੋ, ਪਰ ਮੈਂ ਲਗਾਤਾਰ ਭਾਰਤ ਦੇ ਅਧਿਕਾਰੀਆਂ ਨਾਲ, ਭਾਰਤ ਦੇ ਪ੍ਰਧਾਨ ਮੰਤਰੀਆਂ ਨਾਲ, ਕਹਿੰਦਾ ਮੈਨੂੰ ਮਹਿਰੌਲੀ ਜੇਲ੍ਹ ਚੋਂ ਚੁੱਕ ਕੇ ਸਿੱਧਾ ਪ੍ਰਧਾਨ ਮੰਤਰੀ ਦੇ ਜਿਹੜਾ ਘਰ ਲਿਜਾਇਆ ਗਿਆ। ਉੱਥੇ ਰਜੇਸ਼ ਪਾਇਲਟ ਸੀਗੇ ਜਿਹੜੇ ਜਿਹੜੇ ਉਸ ਵੇਲੇ ਸੀਗੇ ਮੇਰੇ ਖਿਆਲ ਨਾ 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 ਇਹ ਹੋਮ ਮਿਨਿਸਟਰ ਸੀਗੇ ਹਨਾ, ਡਿਪਟੀ ਹੋਮ ਮਿਨਿਸਟਰ ਸੀਗੇ ਰਜੇਸ਼ ਪਾਇਲਟ।
ਜੀ, ਹੋਮ ਮਿਨਿਸਟਰ ਜੀ, ਗ੍ਰਹਿ ਮੰਤਰੀ ਜੀ। ਹੂੰ
ਸੋ ਉਹਨਾਂ ਨੇ ਮੈਨੂੰ ਆਈਬੀ ਦੇ ਡਾਇਰੈਕਟਰ ਨਾਲ ਮਿਲਾਇਆ, ਸਾਡੀ ਉੱਥੇ ਕੋਜ਼ੀ ਮੁਲਾਕਾਤ ਹੋਈ, ਉੱਥੇ ਸਾਰੀ ਸਟ੍ਰੈਟਜੀ ਬਣਾਈ ਗਈ ਵੀ ਜੰਮੂ ਕਸ਼ਮੀਰ ਵਿੱਚ ਵਾਇਲੈਂਸ ਨੂੰ ਖਤਮ ਕਰਕੇ ਕਿੱਦਾਂ ਇਹਨੂੰ ਡੈਮੋਕ੍ਰੈਟਿਕ ਸੈਟਅਪ ਵਿੱਚ ਲੈ ਕੇ ਆਉਣਾ।
ਜੀ
ਉਹ ਕਹਿੰਦਾ ਵੀ ਮੈਂ ਤੁਹਾਡਾ ਜਿਹੜਾ ਸ਼ਾਂਤੀ ਦਾ ਦੂਤ ਸੀ, ਅੱਜ ਉਸ ਸ਼ਾਂਤੀ ਦੇ ਦੂਤ ਨੂੰ ਤੁਸੀਂ ਆਪਣੇ ਢੰਗ ਦੀਆਂ ਫੋਰਨ ਫੰਡਿੰਗ ਦੇ ਕੇਸਾਂ ਵਿੱਚ ਫਸਾ ਕੇ ਫਾਂਸੀ ਦੀ ਸਜ਼ਾ ਦਿਵਾਉਣੀ ਚਾਹੁੰਦੇ ਹੋ।
ਹੂੰ ਹੂੰ
ਸੋ ਇਹ ਬੜਾ ਅਹਿਮ ਔਰ ਮਹੱਤਵਪੂਰਨ, it means ਸਰਕਾਰਾਂ ਕਿੱਦਾਂ ਕੰਮ ਕਰਦੀਆਂ, ਕਿੱਦਾਂ ਵੱਡੀ ਲੀਡਰਸ਼ਿਪ ਨੂੰ ਆਪਣੇ ਨਾਲ।
ਜੀ ਜੀ। ਤੇ ਇਹਨੂੰ ਜੇ ਆਪਾਂ ਥੋੜਾ ਜਿਹਾ ਪੰਜਾਬ ਦੇ ਸੰਦਰਭ 'ਚ ਦੇਖਣਾ ਹੋਵੇ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਅਜੇ ਆਪਾਂ ਕਹਿ ਲਈਏ ਕਿ ਵਰਤੇ ਜਾ ਵੀ ਰਹੇ ਹੋਣਗੇ ਜਾਂ ਉਹਨਾਂ ਨਾਲ ਵੀ ਇਦਾਂ ਹੀ ਹੋਇਆ ਹੋਵੇਗਾ, ਭਾਵੇਂ ਕਿ ਉਹ ਅਜੇ ਉਹ ਗ੍ਰਿਫਤ ਚੋਂ ਬਾਹਰ ਹੋਣ, ਉਹਨਾਂ ਲਈ ਇਹ ਕੀ ਸੁਨੇਹਾ ਜਾਂ ਕੀ ਮੈਸੇਜ ਹੈਗਾ ਇਹਦੇ ਲਈ?
ਹਾਂਜੀ, ਸੋ ਇਹ ਹੈਗਾ ਵੀ ਵੱਡਾ ਹੈਗਾ, ਪੰਜਾਬ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹੈਗੇ ਆ ਜਿਨ੍ਹਾਂ ਬਾਰੇ ਆਪਾਂ ਨੂੰ ਗਾਹੇ ਬਗਾਹੇ ਪਤਾ ਲੱਗਦਾ ਰਹਿੰਦਾ ਹੈਗਾ ਵੀ ਉਹ ਸਾਰਾ ਜਿਹੜਾ ਇਹ ਇਹ ਖੇਡ ਚਲਾ ਰਹੇ ਹੈਗੇ ਆ, ਉਹ ਕੁਛ ਕਿਤੇ ਨਾ ਕਿਤੇ ਸਰਕਾਰਾਂ ਨਾਲ ਮਿਲ ਕੇ ਚਲਾ ਰਹੇ ਹੈਗੇ ਆ।
ਹੂੰ ਜੀ
ਉਹਨਾਂ ਲਈ ਇਹੀ ਸੰਦੇਸ਼ ਹੁੰਦਾ ਵੀ ਇਹ ਤੁਸੀਂ ਦੇਖੋ, ਜਿਸ ਤਰ੍ਹਾਂ ਆਪਾਂ ਕਿਹਾ ਵੀ ਪੁਲਿਸ ਮੁਕਾਬਲਿਆਂ ਦੇ ਦੋਸ਼ੀਆਂ ਦਾ ਜਿਹੜਾ ਹਾਲ ਹੋਇਆ ਵੀ ਉਹ ਬਾਕੀ ਦੇ ਫਿਊਚਰ ਦੇ ਪੁਲਿਸ ਆਫੀਸਰਾਂ ਲਈ ਸੰਦੇਸ਼ ਹੋਵੇ।
ਹੂੰ ਹੂੰ
ਸੋ ਸਿੱਖ ਲੀਡਰਸ਼ਿਪ ਨੂੰ ਵੀ ਜਿਹੜੀ ਇਸ ਤਰ੍ਹਾਂ ਦੀਆਂ ਖੇਡਾਂ ਖੇਡਦੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੀ ਕੌਮ ਨਾਲ ਧਰੋਹ ਕਮਾ ਕੇ ਜਿਹੜਾ ਹੈਗਾ ਮੁੜ ਕੇ ਸਰਕਾਰਾਂ ਵੀ ਤੁਹਾਨੂੰ ਕਿਸੇ ਵੱਡੇ ਕੇਸਾਂ ਵਿੱਚ ਫਸਾ ਕੇ ਜਲੀਲ ਹੀ ਕਰਦੀਆਂ ਹੈਗੀਆਂ।
ਹੂੰ ਹੂੰ
ਇਹ ਇਹਦੇ ਨਾਲ ਤਾਂ ਹੁੰਦਾ ਵੀ ਬੰਦਾ ਚੁੱਪ ਕਰਕੇ ਘਰੇ ਬੈਠ ਜਾਵੇ, ਮੈਂ ਮੇਰੀ ਜਿੰਨੀ ਕੁ ਗੁਰੂ ਮਹਾਰਾਜ ਨੇ ਸੇਵਾ ਲਾਈ ਸੀ ਉਹ ਮੈਂ ਕਰ ਲਈ ਹੋਈ ਆ, ਵੀ ਉਹ ਤੋਂ ਬਾਅਦ ਅੱਗੇ ਮੇਰੇ ਤੋਂ ਨਹੀਂ ਚੱਲਿਆ ਜਾਣਾ, ਨਵੀਂ ਪੀੜ੍ਹੀ ਆ ਗਈ ਹੈ, ਨਵੀਂ ਲੀਡਰਸ਼ਿਪ ਆ ਰਹੀ ਹੈਗੀ ਆ, ਵੀ ਉਹਦੇ ਥਰੂ ਆ ਜਿਹੜਾ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਹੈਗਾ।
ਹੂੰ ਜੀ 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 ਹੂੰ ਹੂੰ ਹੂੰ
ਸੋ ਆਪਣੀ ਕੌਮ ਨਾਲ ਕੋਈ ਵੀ ਲੀਡਰ ਆ ਧੋਖਾ ਨਾ ਕਰੇ। ਸੋ ਗੁਰੂ ਮਹਾਰਾਜ ਤਾਂ ਦੇਖਦੇ ਹੀ ਆ, ਜੇ ਹੋਰ ਕਿਸੇ ਨੂੰ ਨਹੀਂ ਪਤਾ ਲੱਗਦਾ ਨਾ।
ਹੂੰ।